ਲਓ ਜੀ, ਨਿੰਮ ਦੀ ਹੋ ਗਈ ਤਿਆਰੀ ਆਪਣੇ ਦੀ। ਨਿੰਮ ਬੰਨਣਾ ਅੱਜ ਆਪਣੇ ਜੁਗਾਦ ਸਿੰਘ ਦਾ।
ਵੀ ਕੱਟ ਲਾਂਗੇ।
ਚੱਕੋ, ਭੂਆ ਨੇ ਨਿੰਮ ਕਰ ਲਿਆ ਤਿਆਰ। ਉਹ ਕਹਿੰਦਾ ਪੀ ਲਈ ਚਾਹ? ਚਾਹ ਪੀ ਲਈ? ਨਿੰਮ ਬੰਨਣਾ ਅੱਜ ਆਪਾਂ, ਚੰਗਾ। ਲਓ ਜੀ, ਨਿੰਮ ਕਰਤਾ ਭੂਆ ਨੇ ਤਿਆਰ ਸਾਰਾ। ਰਿਸ਼ਤੇਦਾਰ ਆ ਗਏ ਤੇ ਕੁਝ ਰਹਿ ਗਏ ਸਾਡੇ। ਪੌੜੀ ਤਾਂ ਲਾਤੀ।
ਜਿਹੜਾ ਸਿੱਧਾ ਪਾਸਾ ਉਸ ਹਿਸਾਬ ਨਾਲ ਰੱਖੇ।
ਚੱਕ ਲਾ, ਫੜ ਲੈ ਲੰਡੀ ਇੱਧਰ।
ਆ ਫੜ ਲਓ, ਦੋ ਤਿੰਨ ਜਣੀਆਂ ਬਚਾਓ। ਐ ਹੋ ਗਿਆ। ਫੜੋ ਫੜੋ। ਆਹ ਵਾਲਾ ਆਹ ਵਾਲਾ ਪਾਸਾ ਦੇਖੋ।
ਪਾ ਭਾਈ ਪਾ, ਹੱਥ ਕਰ ਪਾ, ਨਿੰਮ ਨੂੰ ਹੱਥ ਕਰਨੀ ਹੈ। ਉਧਰ ਚੱਕ। ਇਹਨੂੰ ਨਾਲ ਲਾ ਦੀ, ਕਹਿੰਦੇ ਵੀ ਇੱਧਰ ਨਾਲ ਲਾ ਕੇ ਐਂ ਦੇਖਣਾ ਪਹਿਲਾਂ।
ਦੇਖਿਓ ਉਧਰ ਸੈਂਟਰ 'ਚ ਆ ਫੜ ਕੇ
ਪੌੜੀ ਨੂੰ ਹੱਥ, ਪੌੜੀ ਨੂੰ ਹੱਥ ਪਾ ਲਓ।
ਪੌੜੀ ਸਿਮਰ ਫੜ ਕੇ ਰੱਖੀ ਪੌੜੀ।
ਰੱਖੋ ਜੀ ਕਿਤੇ ਹੁਣ। ਆ ਕੁੜੀ ਨੂੰ ਪਰਾਂ ਕਰ ਦੋ, ਉਹ ਚੁੰਨੀ ਚੱਕ ਲਓ ਆਪਣੀ, ਵਿਚਾਰੀ ਉਲਝੀ ਹੋਈ ਹੈ।
ਚੱਕ ਲੈ ਚੱਕ।
ਦੇਖੋ।
ਹਾਂ, ਖਿੱਚਣਾ ਨਾਲ ਹੀ ਲਾ ਦੀ ਇੱਧਰ, ਨਾਲ ਲਾ ਦੀ।
ਮਾੜਾ ਜਿਹਾ ਹੋਰ ਖਿੱਚ ਲਓ ਇੱਧਰ ਨੂੰ, ਇੱਧਰ ਨੂੰ ਹੋਰ ਕਰ ਲਓ।
ਹਾਂ, ਉੱਚਾ ਕਰ ਲਾ ਥੋੜਾ ਜਿਹਾ।
ਇੱਥੇ ਜੇ ਰੱਖੋ।
ਦੇਖੋ, ਠੀਕ ਆ, ਇੱਧਰ ਪੂਰਾ ਆਊਗਾ। ਉਹ ਢਿੱਲਾ ਸਿੱਧਾ ਹੋਰ ਇੱਕ ਵਾਰ ਕੱਸਦਾ।
ਨਹੀਂ, ਮੈਂ ਤੇ ਡਾਣੇ ਤੇ ਉਹ ਨਹੀਂ ਆ ਦੇ ਤਾਂ ਇਹ ਢਿੱਲਾ ਤਾਂ ਹੋਊਗਾ ਹੀ, ਦੁਬਾਰੇ ਕੱਸਣਾ ਪਊ।
ਥੋੜਾ ਜਿਹਾ ਕਰ ਲਓ ਟਾਈਟ। ਬਾਹ ਇੱਥੇ ਜੇ ਰੱਖੋ।
ਮੈਂ ਢਿੱਲਾ ਕਰ ਲੈ ਵੀ ਉਧਰ ਇੱਕੋ ਜਿਹੀ ਆ ਗਈ ਫੇਰ।
ਨਹੀਂ ਹੈਗਾ ਉਧਰ, ਬਸ ਸਹੀ ਆਊਗਾ, ਖਿੱਚ ਕੇ ਸਹੀ ਆਊਗਾ ਉਧਰ। ਸਰੀਏ ਵੀ ਮੁੜਨਗੇ ਅੰਦਰਲੀ ਸਾਈਡ। ਆਹ ਇਹਨੇ ਕੈਂਚੀ ਕਿੱਥੇ ਰੱਖੀ ਹੈਗੀ ਜੱਸੀ? ਕੈਂਚੀ ਲੈ ਜਾ ਕੇ ਫਿਰ ਇਧਰੋਂ ਆਪਾਂ ਰੱਸੀ ਕੱਟਣੀ ਆ ਨਾ ਜਿਹੜੀ ਇਹ ਜ਼ਿਆਦਾ ਦੀ ਗੰਢ ਦੇ ਕੇ ਵਾਧੂ ਆਪਾਂ ਉਹ ਕਰਾਂਗੇ, ਅੜੀ ਸਰ ਲੈ ਕੇ ਜਾਣੀ ਆ। ਲੈ ਕੈਂਚੀ ਚੱਕ।
ਇੱਧਰਲੀ ਸਾਈਡ ਪੌੜੀ ਕਰ ਲਿਓ। ਸੂਟ ਕਾਲਾ ਕਿੱਥੋਂ, ਕਿਹਦੇ ਨੇ ਦਿੱਤਾ ਤੈਨੂੰ?
ਸਾਰੇ ਵਿੱਚ ਨਹੀਂ ਲਾ ਪੌੜੀ ਦੀ ਗੱਲ ਕਰਦੇ, ਇੱਧਰ ਲਾ ਲੈਂਦੇ ਗੁਰਫਤਿਹ ਫੋਨ ਕਿੱਥੇ ਰੱਖਿਆ
ਸ਼ਕੀਨ ਨੇ।
ਨਹੀਂ, ਉਹ ਫਿਰ ਪਿੱਛੇ ਜੇ ਹੈ ਨਾ ਸਰੀਆ।
ਆ? ਬੰਨਣ ਦੇ ਲੋਟਾ ਜੀ ਅੰਦਰੋਂ ਫਿਰ ਉੱਤੇ ਆਊ ਤੇਰੇ ਨਿੰਮ।
ਜਾਂ ਤਾਂ ਚੜ ਜਾ ਕੌਲੇ ਤੇ ਫੜੀ ਭਲੇ ਨਾ ਛੱਡੀ।
ਆ ਤੁਸੀਂ ਕੱਟ ਹੀ ਦਵੋ ਧਾਗਾ।
ਉਹ ਕੈਂਚੀ ਦੇ ਕੇ ਮੇਰੇ ਕੋਲ ਕੈਂਚੀ। ਪਹਿਲਾਂ ਬਰਾਬਰ ਕਰ ਲੈ ਗੱਠ ਆ ਜੂ।
ਖੜ ਜਾ ਖੜ ਜਾ,
ਆ ਜੂਗੀ।
ਆਊਗੀ ਜੀ ਆਊ।
ਥੋੜੀ ਤਾਂ ਨਹੀਂ ਲੈਂਦੀ।
ਨਹੀਂ ਨਹੀਂ, ਬਹੁਤ
ਨਹੀਂ ਨਹੀਂ, ਬਹੁਤ ਆ।
ਫੜੀ ਹੋਈ ਪੌੜੀ।
ਫੜੀ ਵੀ ਆ, ਬੜੀ ਬੜੀ ਚੜ ਜਾ ਬੜੀ। ਤੇ ਤੈਨੂੰ ਮੈਂ ਕਹਿੰਦੀ ਵਿੱਚ ਤਾਂ ਹੀ ਵਗ ਜਾ।
ਹਾਂ, ਤਾਰ ਕਹਿੰਦੀ ਸੀ ਉੱਪਰ।
ਇਹ ਤਾਂ ਉਹ ਬੰਦ ਮਾਰਿਆ ਵਾ ਉੱਤੇ ਦੀ ਕੇਬਲ ਦੇ, ਕਰੰਟ ਵਾਲੀ ਨਹੀਂ ਹੈਗੀ ਇਹ।
ਇਹ ਤਾਂ ਕੇਬਲ ਬੰਨੀ ਵੀ ਆ।
ਕੇਬਲ ਵਾਲੀ ਹੈ।
ਹਾਂ, ਕੇਬਲ ਬੰਨੀ ਹੋਈ।
ਦੇਖੋ ਦੇਖੋ ਤੁਸੀਂ, ਠੀਕ ਆ ਬਾਈ?
ਠੀਕ ਆ ਬਾਈ, ਠੀਕ ਆ ਠੀਕ ਆ। ਪਰ ਕਰੰਟ ਵਾਲੀ ਕੇਬਲ ਆ ਗਈ, ਕੇਬਲ ਦੇ ਉੱਤੇ ਉਹ ਸਿਲਵਰ ਦੀ ਤਾਰ ਦਾ ਬੰਦ ਮਾਰਿਆ ਵਾ।
ਭੇਜ ਦੇ, ਭੇਜ ਦੇ।
ਉਹ ਤੇ ਕਰੰਟ ਨਹੀਂ ਹੈਗਾ ਸਿਲਵਰ ਦੀ ਤਾਰ।
ਸਰੀਏ ਨਾਲ ਸਰੀਏ, ਹਾਂ।
ਪਹਿਲਾਂ ਤਾਂ ਨਿੰਮ ਦੇ ਉੱਤੇ ਦੂਰਲੀ ਰੱਸੀ ਦੇ ਉੱਤੇ ਦੀ ਬਲਾਂਝਾ ਮਾਰ ਦੇ ਤੇ ਰੱਸੀ ਨਾਲ। ਆਈ ਆਈ ਗੰਢ ਦੇ ਦੇ। ਉਹਦੇ ਲਈ ਆਉਂਦੀ ਨੂੰ ਮਾਂ ਆ ਗਈ ਤੇਰੀ ਮਾਸੀ। ਕੀ ਆ ਪੁੱਤ? ਤੂੰ ਏਡਾ ਜਲਦੀ ਸ਼ੁਰੂ ਕਰਾਉਂਦੀ।
ਓਏ ਨਾ, ਇਹ ਤਾਂ ਇੱਥੇ ਹੀ ਨੇ ਗੀਆਂ। ਕਾਲਾ ਗਾ।
ਆ ਦੇਖੀ ਜੀ ਹੱਥ ਪੈਰ ਤੇ ਚੱਕ ਲਓ।
ਉਰੀ ਆ ਜਾ।
ਆ ਯਾਰ, ਸਗਨ ਕਰ ਦੇ।
ਨਾਲੇ ਫੋਟੋ ਹੋਊਗੀ।
ਦਿਓ ਵਧਾਈਆਂ।
ਤੂੰ ਦੇ ਮੁੰਡਿਆ ਵਧਾਈਆਂ, ਤੇਰਾ ਮੁੰਡਾ ਹੋਇਆ ਹੈਗਾ।
ਮੋਟੀਏ। ਹਾਂ।
ਆ ਜਾ ਬੀਬੀ, ਆ ਦੇਖ ਮੇਰੀ ਭੈਣ ਜੀ ਨਾਲ ਫੋਟੋ ਕਰ ਦੇ।
ਤੂੰ ਕਿੱਥੇ ਕੱਟ ਕੇ
ਵਾਲੀਆਂ ਵਾਲੀਆਂ ਵਧਾਈਆਂ ਭਾਈ ਤੈਨੂੰ।
ਗੁਰਦੁਆਰਾ ਅੜੀਸਰ ਸਾਹਿਬ ਵਿਖੇ ਆਏ ਆ ਬਾਬਾ ਜੀ ਦੇ ਦਰ ਅੱਜ ਨਿੰਮ ਬੰਨਣ ਵਾਸਤੇ। ਮੋਟੋ, ਇੱਥੇ ਮਾਤਾ ਅੱਜ ਬਾਬੇ ਅੜੀਸਰ ਸਾਹਿਬ ਦੇ ਆਏ ਆ ਜੀ ਨਿੰਮ ਬੰਨਣ ਵਾਸਤੇ।
ਚਾਰ ਇੱਥੇ ਇੱਥੇ ਬੰਨ ਦੇ।
ਰੱਸੀ ਨਾਲ ਰੱਸੀ ਬੰਨ੍ਹਦੇ ਸੇਵਕਾ, ਆਈ ਫੜ ਕੇ।
ਅਸਾਂ ਬੰਨ ਦੇ ਵਿਚਾਲੇ। ਹਾਂ ਆ ਆ ਵੀ ਬੰਨੀ।
ਮੋਟੋ,
ਛੋਟੀ ਮਾਏ ਮੁੰਡੇ ਦੇ ਦਾਂ ਕੱਟ ਇੱਧਰ।
ਹੋਰ ਥੋੜੀ ਜਿਹੀ ਛੋਟੀ ਰਹਿ ਗਈ।
ਦੋ ਤਿੰਨ ਦੇ ਦੀ ਖੁੱਲਣਾ ਜਾਵੇ। ਇੱਕ ਹੋਰ ਦੇ ਦੇ।
ਇਹ ਆਪਣੇ ਜੁਗਾਦਿ ਸਿੰਘ ਦਾ ਨਿੰਮ ਬੰਨਿਆ ਅੱਜ, ਤੇ ਚਲੋ ਪਰਮਾਤਮਾ ਚੜ੍ਹਦੀ ਕਲਾ ਰੱਖੇ, ਸੁੱਖ ਰੱਖੇ। ਕੀ ਰਹਿ ਗਿਆ ਭੂਆ?
ਉਹ ਜੀਤੇ ਨੂੰ ਪੁੱਛਦੇ ਵੀ ਕਦੋਂ ਕਬੂਤਰੀ ਵਹੁਟੀ ਘਰੇ ਘੁੰਮਦੀ ਨੀ।
ਅ- ਅੱਛਾ, ਉਹ ਨਹੀਂ ਆਉਂਦੀ।
ਆਹ ਦੁੱਧ ਲੈ। ਨਹੀਂ, ਹੁਣ ਕੁਛ ਨਹੀਂ ਖਾਣਾ, ਖਾਧੀ ਹੋਈ ਆ।
ਟਾਕੀ ਖੁੱਲੀ ਆ ਯਾਰ ਕੋਈ। ਟਾਕੀ ਖੁੱਲੀ ਆ ਆਪਣੀ, ਆਮਨੇ ਤੇਰੇ ਵਾਲੀ ਖੁੱਲੀ ਆ ਬਸ।
ਮਾਸੀ ਸੀ ਮਾਮੇ ਨੂੰ ਪੁੱਛਦੀ ਸੀ ਕਿੱਥੇ ਆ।
ਉਹ ਬਾਹਰੇ ਗੇਟ ਤੇ ਆ, ਉਹਦੇ ਉਹ ਦੇਖ ਅੱਡੇ
ਮਾਮੀ ਘਰੇ ਆਊ ਕਹਿੰਦੀ।
ਦੂਰ ਤੱਕ ਜਾਂਦਾ ਨਾ। ਗੁਰਮੀਤ ਕੌਰ ਕਿੱਧਰ ਲੰਘ ਗਈ? ਦੁਕਾਨ ਤੇ ਨਵਾਗੀ ਹੋਵੇ ਕੁਛ ਦਵਾਉਣ। ਉਹ ਨਿੰਮ ਬੰਨਿਆ ਗਿਆ, ਰਿਸ਼ਤੇਦਾਰ ਆਪਣੇ ਬਾਗੇ। ਬਹੁਤ ਖੰਡਿਆਰ ਖਿੰਡਿਆ ਪਿਆ ਅੰਦਰ, ਰਸੋਈ ਚ ਕੀ, ਅੰਦਰ ਕੋਠੀ ਚ ਕੀ। ਨਿੰਮ।